ਲਗਾਤਾਰ ਹੋ ਰਹੀਆਂ ਬਾਰਿਸ਼ਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਆਪਣੇ ਪੁਖਤਾ ਪ੍ਰਬੰਧ ਕਰਨ ਦੇ ਜਿਹੜੇ ਆ ਦਾਅਵੇ ਉਹ ਕੀਤੇ ਜਾ ਰਹੇ ਨੇ, ਕਿਉਂਕਿ ਲਗਾਤਾਰ ਜੇ ਪਾਣੀ ਦਾ ਬਹਾਵ ਜੇ ਵੱਧਦਾ ਹੈ ਸਤਲੁਜ ਦੇ ਅੰਦਰ ਤੇ ਉਹਦੇ ਕਾਰਨ ਜਿਹੜਾ ਕੋਈ ਨੁਕਸਾਨ ਜਿਹੜਾ ਆਸ-ਪਾਸ ਦੇ ਲੋਕਾਂ ਨੂੰ, ਖਾਸ ਤੌਰ ਤੇ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਨਾ ਹੋਵੇ, ਜਿਸ ਕਰਕੇ ਕਈ ਤਰ੍ਹਾਂ ਦੇ ਆਦੇਸ਼ ਜਿਹੜੇ ਡਿਪਟੀ ਕਮਿਸ਼ਨਰ ਵੱਲੋਂ ਵੀ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ। ਬਾਬੂਆਂ ਨੂੰ ਆਦੇਸ਼ ਜਾਰੀ ਕੀਤੇ ਗਏ ਨੇ ਵੀ ਜਿਹੜੀਆਂ ਪੁਲ ਪੁਲੀਆਂ ਨੇ, ਡਰੇਨੇਜ ਆ ਉਹ ਹੈਗੀਆਂ ਨੇ, ਉਹਨਾਂ ਦੀ ਜਿਹੜੀ ਆ ਸਾਫ਼ ਸਫਾਈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਕਲਾਲੀ ਉਹਦੇ ਵਿੱਚ ਜਿਹੜੀ ਆ ਉਹ ਨਹੀਂ ਰਹਿਣੀ ਚਾਹੀਦੀ, ਕਿਉਂਕਿ ਕਲਾਲੀ ਜਿਹੜੀ ਆ ਲਗਾਤਾਰ ਜੇ ਫਸਦੀ ਆ ਤਾਂ ਉਹ ਜਿਹੜੇ ਪੁਲੀਆਂ ਨੂੰ ਜਿਹੜਾ ਨੁਕਸਾਨ ਕਰਦੀ ਆ, ਜਿਸ ਕਰਕੇ ਜਿਹੜੇ ਪਿੰਡਾਂ ਵਿੱਚ ਬਣੀਆਂ ਪੁਲੀਆਂ ਉਹਨਾਂ ਨੂੰ ਜਿਹੜਾ ਤੋੜ ਕੇ ਤੇ ਉਹਨਾਂ ਨੂੰ ਖਰਾਬ ਕਰਦੀ ਆ, ਤੇ ਜਿਹੜਾ ਨੁਕਸਾਨ ਪਹਿਲਾਂ ਵੀ ਜਿਹੜਾ ਪਿਛਲੀ ਵਾਰ ਵੀ ਕਾਫੀ ਝੇਲਣਾ ਜਿਹੜਾ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਪਿਆ ਸੀਗਾ, ਹੁਣ ਵੀ ਹਾਲਾਤ ਜਿਹੜੇ ਆ ਉਸ ਤਰ੍ਹਾਂ ਬਣੇ ਹੋਏ ਨੇ। ਭਾਵੇਂ ਆਦੇਸ਼ ਜਿਹੜੇ ਡਿਪਟੀ ਕਮਿਸ਼ਨਰ ਵੱਲੋਂ ਬਾਬੂਆਂ ਨੂੰ ਜਾਰੀ ਕਰ ਦਿੱਤੇ ਗਏ ਨੇ, ਲੇਕਿਨ ਅਜੇ ਤੱਕ ਵੀ ਜਿਹੜੀਆਂ ਉਹ ਪੁਲੀਆਂ ਦੇ ਥੱਲਿਓਂ ਜਿਹੜੀਆਂ ਨਹਿਰਾਂ ਚੱਲਦੀਆਂ ਨੇ ਉਹਨਾਂ ਦੀ ਸਾਫ਼ ਸਫਾਈ ਨਹੀਂ ਹੋ ਰਹੀ ਤੇ ਉਹਨਾਂ ਵਿੱਚ ਕਲਾਲੀ ਫਸੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਜੋ ਦਰਸਾਉਂਦੀ ਆ ਵੀ ਕਿਸ ਤਰ੍ਹਾਂ ਦੇ ਜਿਹੜੇ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰ ਦੇ ਆਦੇਸ਼ ਆ ਉਹਨਾਂ ਨੂੰ ਬਾਬੂ ਵੀ ਜਿਹੜੇ ਆ ਉਹ ਟਿੱਚੀ ਜਾਂਦੇ ਆ, ਕਿਉਂਕਿ ਜੇ ਕਲਾਲੀ ਉੱਥੋਂ ਨਹੀਂ ਨਿਕਲਦੀ ਹੈ ਤਾਂ ਵੱਡਾ ਖਤਰਾ ਬਣ ਸਕਦੀ ਆ, ਕਿਉਂਕਿ ਪਿਛਲੀ ਵਾਰ ਵੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਛੋਟੇ ਪੁਲੀਆਂ ਪੁਲ ਬਣੇ ਹੋਏ ਸੀਗੇ ਉਹਨਾਂ ਨੂੰ ਜਿਹੜੇ ਕਲਾਲੀ ਫਸਣ ਕਰਕੇ ਕਾਫੀ ਨੁਕਸਾਨ ਹੋਇਆ ਸੀਗਾ ਤੇ ਉਹ ਜਿਹੜੇ ਟੁੱਟ ਗਏ ਸੀ, ਜਿਸ ਕਰਕੇ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ, ਖਾਸ ਤੌਰ ਤੇ ਸਰਹੱਦੀ ਇਲਾਕੇ ਦੇ ਲੋਕਾਂ ਨੂੰ। ਹੁਣ ਵੀ ਜਿਹੜੀ ਕਲਾਲੀ ਫਸੀ ਹੋਈ ਆ ਉਹ ਤੁਸੀਂ ਸਾਫ਼ ਤੌਰ ਤੇ ਨਜ਼ਰ ਆ ਰਹੀ ਆ ਵੀ ਕਿਸ ਤਰ੍ਹਾਂ ਜਿਹੜਾ ਨੁਕਸਾਨ ਹੈ ਉਹ ਆਮ ਲੋਕਾਂ ਨੂੰ ਪਹੁੰਚਾ ਸਕਦੀ ਹੈ। ਤੇ ਇਹਦੇ ਵੱਲ ਜਿਹੜਾ ਜਿਹੜੇ ਡਿਪਟੀ ਕਮਿਸ਼ਨਰ ਨੇ ਆਦੇਸ਼ ਜਾਰੀ ਕੀਤੇ ਨੇ ਬਾਬੂਆਂ ਨੂੰ ਉਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਜੇ ਇਹੋ ਜਿਹੇ ਹਾਲਾਤ ਰਹੇ ਤਾਂ ਜਾਂ ਕਾਫੀ ਬਾਰਿਸ਼ਾਂ ਹੋਰ ਹੋਈਆਂ ਤਾਂ ਫਿਰ ਸਮਝ ਸਕਦੇ ਹੋ ਵੀ ਕੋਈ ਵੱਡਾ ਨੁਕਸਾਨ ਜਿਹੜਾ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਝੇਲਣਾ ਪੈ ਸਕਦਾ ਵੀ, ਜਿਸ ਕਰਕੇ ਜੇ ਡਿਪਟੀ ਕਮਿਸ਼ਨਰ ਵੱਲੋਂ ਆਦੇਸ਼ ਜੇ ਜਾਰੀ ਕੀਤੇ ਆ ਤੇ ਉਹਦੀ ਪਾਲਣਾ ਜਿਹੜੀ ਆ ਉਹ ਬਾਬਾ ਨੂੰ ਕਰਨੀ ਚਾਹੀਦੀ ਆ, ਲੇਕਿਨ ਹਜੇ ਤੱਕ ਇਹਦੀ ਪਾਲਣਾ ਜਿਹੜੀ ਨਹੀਂ ਹੁੰਦੀ ਦਿਖਾਈ ਦੇ ਰਹੀ, ਜੋ ਸਾਫ਼ ਤੌਰ ਤੇ ਦਿਖਾਈ ਵੀ ਦੇ ਰਿਹਾ, ਦਰਸਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੀਆਂ ਛੋਟੀਆਂ ਜਿਹੜੀਆਂ ਨਹਿਰਾਂ ਹੈਗੀਆਂ ਨੇ ਤੇ ਡਰੇਨੇਜ ਜਿਹੜੀ ਹੈਗੀਆਂ ਉਹਨਾਂ ਦੇ ਵਿੱਚ ਜਿਹੜੀ ਆ ਕਲਾਲੀ ਉਹ ਫਸੀ ਹੋਈ ਦਿਖਾਈ ਦੇ ਰਹੀ ਆ ਵੀ ਜੋ ਨਹੀਂ ਨਿਕਲ ਰਹੀ, ਜਿਸ ਨੂੰ ਸਾਫ਼ ਕਰਨ ਦਾ ਜੁਮਾ ਜਿਹੜਾ ਉਹ ਬਾਬੂ ਦੇ ਲਗਾਇਆ ਗਿਆ, ਲੇਕਿਨ ਉਹਨਾਂ ਵੱਲੋਂ ਕੋਈ ਵੀ ਆਦੇਸ਼ਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਤਰ੍ਹਾਂ ਵੀ ਇਹ ਤਸਵੀਰਾਂ ਵਿੱਚ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਉਮੀਦ ਕਰਦੇ ਹਾਂ ਵੀ ਜਿਹੜੇ ਡਿਪਟੀ ਕਮਿਸ਼ਨਰ ਵੱਲੋਂ ਜਿਹੜੇ ਆਦੇਸ਼ ਜਿਹੜੇ ਜਾਰੀ ਕੀਤੇ ਗਏ ਨੇ ਉਹਨਾਂ ਦੀ ਪਾਲਣਾ ਬਾਬੂ ਜਲਦੀ ਕਰਨਗੇ ਤਾਂ ਜੋ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਕਿਸੇ ਵੀ ਵੱਡੇ ਨੁਕਸਾਨ ਤੋਂ ਬਚਾਇਆ ਜਾ ਸਕੇ।
ਕਈ ਪਿੰਡਾਂ ਦੇ ਵਿੱਚ ਡਰ ਵੀ ਜਿਹੜਾ ਸਤਾਉਂਦਾ ਪਿਆ, ਤੇ ਕੀ ਹਾਲਾਤ ਨੇ ਜੇ ਪ੍ਰਸ਼ਾਸਨ ਦੇ ਇੰਤਜ਼ਾਮਾਂ ਦੀ ਗੱਲ ਕਰੀਏ ਤੇ ਜਾਂ ਪ੍ਰਸ਼ਾਸਨ ਨੇ ਜੇ ਮੁਆਇਨਾ ਕੀਤਾ ਤਾਂ?
ਜੀ, ਸਾਡੇ ਜਿਹੜੇ ਆਫੀਸਰ ਸਾਹਿਬਾਨ ਹੈ ਉਹ ਨਿਰੰਤਰ ਵਿਜ਼ਿਟ ਕਰ ਰਹੇ ਹੈ ਜੀ। ਜਿਵੇਂ ਤੁਸੀਂ ਸਾਰਿਆਂ ਨੇ ਪਿਛਲੀ ਵਾਰ ਵੀ ਦੇਖਿਆ ਹੋਣਾ ਹੈ, ਤੁਸੀਂ ਸਾਰੇ ਨਾਲ ਵੀ ਗਏ ਸੀ ਕਿ ਕਾਲੂ ਵਾਲਾ ਪਿੰਡ ਜਿਹੜੇ ਆ ਉਹ ਐਸ ਡੀ ਐਮ ਨੇ ਵਿਜ਼ਿਟ ਕੀਤਾ, ਹਾਲ ਦੀ ਘੜੀ ਬਾਰੀਕੇ ਵੀ ਵਿਜ਼ਿਟ ਕੀਤਾ। ਤਾਂ ਜਿੱਥੇ ਵੀ ਸਾਨੂੰ ਅ, ਕੋਈ ਵੀ ਇੱਥੋਂ ਇਨਫੋਰਮੇਸ਼ਨ ਜਾਂ ਕੁਝ ਵੀ ਸਾਨੂੰ ਆਸ਼ੰਕਾ ਲੱਗਦੀ ਹੈ ਕਿ ਲੈਵਲ ਵੱਧ ਗਿਆ ਹੈ ਤੇ ਕੋਈ ਦਿੱਕਤ ਪਰੇਸ਼ਾਨੀ ਆ ਸਕਦੀ ਹੈ, ਤਾਂ ਅਸੀਂ ਪੂਰਾ ਮੁਸਤੈਦ ਕੀਤਾ ਹੋਇਆ ਸਾਰੇ ਆਪਣੇ ਫੀਲਡ ਵਰਕਰਸ ਨੂੰ। ਪਿੰਡਾਂ ਦੇ ਵੀ ਅਸੀਂ ਐਸਡੀਐਮਸ ਨੂੰ ਡਾਇਰੈਕਸ਼ਨ ਦਿੱਤੀ ਹੋਈ ਹੈ ਕਿ ਸਪੈਸ਼ਲੀ ਪਿੰਡ ਲੈਵਲ ਦੇ ਆਪਣੇ ਜਿੰਨੇ ਸਰਪੰਚ ਸਾਹਿਬਾਨ ਹੈ, ਜਿੰਨੇ ਆਪਣੇ ਪਿੰਡ ਦੇ ਮੋਤਬਾਰ ਬੰਦੇ, ਉਹਨਾਂ ਦਾ ਇੱਕ WhatsApp group ਬਣਾ ਲਓ ਤਾਂ ਜੋ ਕੋਈ ਵੀ ਮਿਸ ਇਨਫੋਰਮੇਸ਼ਨ ਨਾ ਸਪਰੈਡ ਹੋਣ ਤੇ ਦੂਜਾ ਉਹਨਾਂ ਵੱਲੋਂ ਵੀ ਕੋਈ ਫੀਡਬੈਕ ਹੈ, ਕੋਈ ਵੀ ਐਮਰਜੈਂਸੀ ਹੈ, ਉਹ ਵੀ ਸ਼ੇਅਰ ਕਰ ਸਕਣ।
ਜਿਵੇਂ ਹਰ ਸਾਲ ਹੁੰਦਾ ਹੈ, ਹਰ ਸਾਲ ਦੀ ਤਰੀਕੇ ਨਾਲ ਇਸ ਸਾਲ ਵੀ ਆਪਣੇ ਜਿਹੜੇ ਫਲੱਡ ਕੰਟਰੋਲ ਰੂਮ ਹੈ ਉਹ ਐਕਟੀਵੇਟਿਡ ਹੈ ਇੱਕ ਜੁਲਾਈ ਤੋਂ। ਫਲੱਡ ਕੰਟਰੋਲ ਰੂਮ ਦੇ ਜਿਹੜੇ ਐਮਰਜੈਂਸੀ ਨੰਬਰਸ ਹੈ ਉਹ ਵੀ ਅਸੀਂ ਸਾਰਿਆਂ ਨਾਲ ਪਹਿਲਾਂ ਹੀ ਸਾਂਝੇ ਕੀਤੇ ਗਏ ਹੈ। ਹਾਲ ਦੀ ਘੜੀ ਕੋਈ ਇਹੋ ਜਿਹੀ ਅਲਰਟ ਦੀ ਸਿਚੁਏਸ਼ਨ ਸਾਨੂੰ ਨਹੀਂ ਕਨਵੇ ਕੀਤੀ ਗਈ ਹੈ। ਕੁਛ ਵੀ ਜੇਕਰ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਤਾਂ ਉਹ ਅਸੀਂ ਬਿਲਕੁਲ ਉਹਦੇ ਲਈ ਪ੍ਰਸ਼ਾਸਨ ਜਿਹੜਾ ਹੈ ਮੁਸਤੈਦ ਹੈ। ਸਾਡੇ ਜਿਹੜੇ ਰਿਲੀਫ ਸੈਂਟਰਸ ਹੈ, ਰਿਲੀਫ ਸੈਂਟਰ ਸਾਰੇ ਵਰਕਡ ਅਪ ਹੈ। ਸਾਰੇ ਰਿਲੀਫ ਸੈਂਟਰਸ ਦੀ ਤਿਆਰੀਆਂ ਜਿਹੜੀਆਂ ਐਸ ਡੀ ਐਮ ਸਾਹਿਬਾਨ ਨੇ ਖੁਦ ਪਰਸਨਲੀ ਸਾਰੀ ਵਿਜ਼ਿਟ ਕਰਕੇ ਮੋਨੀਟਰ ਕੀਤੀ ਹੈ। ਉੱਥੇ ਸਾਰੇ ਫੋਡਰ ਐਂਡ ਫੂਡ ਦਾ ਇੰਤਜ਼ਾਮ ਜਿਹੜਾ ਡੀ ਐਫ ਐਸ ਸੀ ਸਾਹਿਬ ਜਿਹੜੇ ਆ ਉਹਨਾਂ ਨੂੰ ਵੀ ਸਾਰੀ ਲਾਈਨ ਲਿਸਟਿੰਗ ਕੀਤੀ ਹੋਈ ਹੈ। ਸ ਤੋਂ ਹਾਲ ਦੀ ਘੜੀ ਅਸੀਂ ਹਰ ਪੰਦਰਾਂ ਦਿਨ ਬਾਅਦ ਮੀਟਿੰਗ ਰੱਖ ਰਹੇ ਹਾਂ ਜੀ ਫਲੱਡ ਪ੍ਰੀਪੇਅਰਡਨੈਸ ਦੀ। ਕੋਈ ਵੀ ਇਹੋ ਜਿਹੀ ਸਿਚੁਏਸ਼ਨ ਸਾਨੂੰ ਅਲਾਰਮਿੰਗ ਲੱਗਦੀ ਹੈ ਤਾਂ ਇਮੀਡੀਏਟਲੀ ਤੁਹਾਡੇ ਥਰੂ ਕਨਵੇ ਕੀਤੀ ਜਾਵੇਗੀ।
ਮੈਮ, ਆਰਜੀ ਜਿਹੜੇ ਬੰਨ ਹੁੰਦੇ ਆ ਉਹ ਹਮੇਸ਼ਾ ਚੈਲੰਜ ਵਾਸਤੇ ਰੋਲ ਚੈਲੰਜ ਰਹਿੰਦਾ ਪ੍ਰਸ਼ਾਸਨ ਵਾਸਤੇ। ਇਸ ਵਾਰ ਵੀ ਜਿਹੜੇ ਆਰਜੀ ਬੰਨ ਹੈ, ਲੋਕ ਆਪਣੇ ਪੱਧਰ 'ਤੇ ਹੀ ਹੈ ਉਹਨਾਂ ਨੂੰ ਜਿਹੜਾ ਠੀਕ ਕਰਦੇ ਦਿਖਾਈ ਦਿੰਦੇ ਆ, ਲੇਕਿਨ ਪ੍ਰਸ਼ਾਸਨ ਦਾ ਕੋਈ ਵੀ ਜਿਹੜਾ ਅਧਿਕਾਰੀ ਉੱਥੇ ਮੌਜੂਦ ਨਹੀਂ।
ਨਹੀਂ, ਜਿਹੜੇ ਆਰਜੀ ਬੰਨਾਂ ਦੀ ਹੈ ਤੇ ਨਾਲ ਦੀ ਨਾਲ ਇਹਦੇ ਨਾਲ ਜਿਹੜੇ ਡਰੇਨਸ ਦੀ ਵੀ ਹੈ, ਉਹਦੀ ਸਾਫ਼ ਸਫਾਈ ਦੇ ਆਰਜੀ ਬੰਨਾਂ ਦੀ ਪੂਰੀ ਫੈਸਿਲਿਟੇਸ਼ਨ ਦੇ, ਉਹਨਾਂ ਦੀ ਪੂਰੀ ਮੇਨਟੇਨੈਂਸ ਦੇ ਅਸੀਂ ਡਾਇਰੈਕਸ਼ਨਸ ਪਾਸ ਕੀਤੀ ਹੋਈ ਹੈ। ਕੋਈ ਸਪੈਸੀਫਿਕ ਇੰਸੀਡੈਂਟਸ ਹੈ ਤਾਂ ਪਲੀਜ਼ ਉਹ ਜਿਵੇਂ ਵੀ ਸਾਡੇ ਨਾਲ ਸਾਂਝੇ ਕੀਤੇ ਜਾਣਗੇ, ਅਸੀਂ ਉਹਦੇ ਲਈ ਕਰੈਕਟਿਵ ਮੈਜਰ ਜ਼ਰੂਰ ਲੈਣਗੇ।
ਮੈਮ, ਇਹ ਦੀ ਜਾਣਕਾਰੀ ਲਈ ਵੀ ਆਖਿਰ ਉਹ ਕਿਉਂ ਨਹੀਂ ਅਧਿਕਾਰੀ ਉੱਥੇ ਪਹੁੰਚਦੇ ਜਿੱਥੇ ਵੀ ਆਰਜੀ ਬੰਨ ਹੈ? ਕਿਉਂਕਿ ਪਿਛਲੀ ਵਾਰੀ ਵੀ ਦੇਖਿਆ ਸੀਗਾ ਸਰਹੱਦੀ ਇਲਾਕਿਆਂ ਦੇ ਵਿੱਚ ਕਾਫੀ ਨੁਕਸਾਨ ਕੀਤਾ ਸੀ, ਚਾਹੇ ਉਹ ਪੁਲ ਪੁਲੀ ਹੋਵੇ, ਚਾਹੇ ਪੁਲ ਹੋਣ, ਚਾਹੇ ਡਰੇਨੇਜ ਹੋਵੇ। ਆਰਜੀ ਪੁਲ ਜਿਹੜੇ ਆ ਉਹ ਕਾਫੀ ਨੁਕਸਾਨ ਖੇਤਾਂ ਨੂੰ ਵੀ ਕਰਦੇ ਆ।
ਆਰਜੀ ਪੁਲਾਂ ਦਾ ਜੀ ਜਿਹੜਾ ਹੈ, ਇੱਦਾਂ ਦੀ ਬਿਲਕੁਲ ਇਹ ਸਟ੍ਰਿਕਟ ਇੰਸਟਰਕਸ਼ਨਸ ਹੈ ਸਾਰੇ ਆਫਿਸਰਸ ਨੂੰ, ਐਕਸੀਅਨਸ ਨੂੰ, ਉਹਨਾਂ ਦੇ ਐਸ ਡੀ ਓਜ਼ ਨੂੰ ਕਿ ਜਿੱਥੇ ਵੀ ਜਿੱਥੇ ਵੀ ਕੋਈ ਕੈਨਾਲ ਹੈ, ਜਿੱਥੇ ਵੀ ਸਾਰੇ ਆਪਣੇ ਬ੍ਰਿਜਸ ਹੈ, ਉਹਨਾਂ ਦਾ ਪ੍ਰੀਐਮਪਟਿਵ ਐਕਸਰਸਾਈਜ਼ ਕਰਕੇ ਉੱਥੇ ਤੁਸੀਂ ਵਿਜ਼ਿਟ ਕਰਨਾ ਹੈ। ਕੋਈ ਵੀ ਪਿੰਡ ਵੱਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਬਰੀਚ ਹੋਣ ਦੀ ਉਹਨਾਂ ਨੂੰ ਅਸਾਰ ਲੱਗ ਰਹੇ ਹੈ ਜਾਂ ਕੁਛ ਵੀ ਉਹਨਾਂ ਨੂੰ ਇਹੋ ਜਿਹਾ ਕੋਈ ਅਲਾਰਮਿੰਗ ਸਿਚੁਏਸ਼ਨ ਲੱਗਦੀ ਹੈ ਤਾਂ ਇਮੀਡੀਏਟਲੀ ਮੌਕੇ 'ਤੇ ਪਹੁੰਚਣ। ਜਿਹੜਾ ਵੀ ਤੁਸੀਂ ਦੱਸ ਰਹੇ ਹੋ ਉਹ ਸਪੈਸੀਫਿਕਲੀ ਇਨਸੀਡੈਂਟ ਜਿਹੜਾ ਸ਼ੇਅਰ ਕੀਤਾ ਜਾਊਗਾ, ਉਹਦੇ ਖਿਲਾਫ ਅਸੀਂ ਪੂਰੀ ਰਿਪੋਰਟਿੰਗ ਕਰਕੇ ਉਹਦੀ ਜਾਣਕਾਰੀ ਉਹਦੀ ਲੈ ਕੇ ਅਸੀਂ ਕਾਰਵਾਈ ਕਰਾਂਗੇ। Thank you.
Thank you sir, thank you.
Cameraman ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।